ਜੇ ਚਾਹੁੰਦੇ ਹੋ ਚੁਪਹਿਰੇ ਕੱਟਣ ਦੇ ਵਿੱਚ ਜਦੋਂ ਮੈਂ ਚੱਲ ਕੇ ਆਵਾਂ ਤੇ ਬਾਬਾ ਦੀਪ ਸਿੰਘ ਮੈਨੂੰ ਉਡੀਕਦੇ ਹੋਣ, ਬਾਬਾ ਦੀਪ ਸਿੰਘ ਮੇਰੀ ਹਾਜ਼ਰੀ ਲਾ ਲੈਣ। ਸੰਗਤਾਂ ਬਹੁਤ ਆਉਂਦੀਆਂ, ਹਾਜ਼ਰੀ ਕਿਸੇ ਕਿਸੇ ਦੀ ਲੱਗਦੀ। ਕਿਹਦੀ ਲੱਗਦੀ ਹੈ? ਜਿਹੜੇ ਘਰ ਤੋਂ ਹੀ ਭਾਵ ਬਣਾਉਂਦੇ ਤੇ ਖੁਸ਼ੀਆਂ ਚੜੀਆਂ ਹੁੰਦੀਆਂ, ਅੱਜ ਮੈਂ ਚੁਪਹਿਰਾ ਕੱਟਣ ਚੱਲੀ, ਉਡੀਕ ਹੁੰਦੀ ਜਿੰਨਾਂ ਨੂੰ। ਤੇ ਘਰ ਤੋਂ ਚੱਲਦੇ ਸਾਰ ਉਹ ਸਭ ਪਹਿਲਾ ਕੰਮ ਇਹ ਕਰਦੇ, ਅਰਦਾਸ ਕਰਦੇ ਹੁੰਦੇ ਬਾਬਾ ਜੀ ਦੇ ਚਰਨਾਂ 'ਚ, ਬਾਬਾ ਜੀ ਤੁਹਾਡੇ ਦਰ ਤੇ ਆਉਣਾ ਹੈ, ਰਸਤੇ ਵਿੱਚ ਇੱਕ ਖਿੰਨ ਮੈਨੂੰ ਭੁੱਲਿਓ ਨਾ, ਧਿਆਨ ਤੁਹਾਡੇ ਚਰਨਾਂ 'ਚ ਰਵੇ। ਗੁਰਦੁਆਰੇ ਜਾਏ, ਮਾਰਗ ਮੈਂ ਬ੍ਰਹਮਚਰਜ ਰੱਖੇ, ਗਾਣੇ ਸੁਣਦੇ ਨਹੀਂ, ਗੱਲਾਂ ਬਾਤਾਂ ਕਰਦੇ ਨਹੀਂ, ਹੋਰ ਇੱਧਰ ਉੱਧਰ ਧਿਆਨ ਮਾਰਦੇ ਨਹੀਂ, ਉਹਦਾ ਧਿਆਨ ਇੱਕ ਸਥਿਰ ਹੋਵੇ, ਬਾਬਾ ਜੀ ਦੇ ਚਰਨ ਨੇਤਰਾਂ 'ਚ ਚੱਲਦੇ ਹੋਣ ਤੇ ਸਿਮਰਨ ਹਿਰਦੇ ਚੱਲਦਾ ਹੋਵੇ। ਸਿਮਰਨ ਕਰਦਾ ਕਰਦਾ ਜਦੋਂ ਖੁਸ਼ੀਆਂ ਖੇੜਿਆਂ ਦੇ ਵਿੱਚ ਉਡੀਕ।